ਮੇਰਾ ਵੀਰ, ਮੇਰੀ ਭੈਣ, ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਫਾਰਵਰਡ ਕਰਨਾ ਨਾ ਭੁੱਲਿਓ। ਕਿਉਂ? ਕਿਉਂਕਿ ਤੁਹਾਡਾ ਸਿਰਫ ਫਾਰਵਰਡ ਕੀਤਾ ਇੰਨੀ ਜ਼ਿੰਦਗੀਆਂ ਬਚਾਏਗਾ। ਪੀਜੀਆਈ Chandighar ਦੇ ਵਿੱਚ sector 16 government hospital Chandigarh, sector 32 government hospital Chandigarh, ਜਾਂ ਤੁਸੀਂ 50 ਕਿਲੋਮੀਟਰ ਜਿੰਨੇ ਵੀ ਹਸਪਤਾਲਾਂ ਦੇ ਵਿੱਚ ਜਿੰਨੇ ਮਰੀਜ਼ ਹੁੰਦੇ ਆ, ਤੁਸੀਂ ਉਹਨੂੰ ਬਚਾਉਣ ਦੇ ਵਿੱਚ ਆਨਲਾਈਨ ਸੇਵਾ ਕਰ ਸਕਦੇ ਹੋ ਸਿਰਫ ਇੱਕ ਵੀਡੀਓ ਸ਼ੇਅਰ ਕਰਕੇ। ਤੋਂ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਕਿਉਂ ਕਹਿ ਰਿਹਾ? ਕਿਉਂਕਿ ਦਮੇ ਦੀ, ਛਾਤੀ ਦੀ ਪ੍ਰੋਬਲਮ, ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਰੈਸਪੀਰੇਟਰੀ ਪ੍ਰੋਬਲਮ, ਛਾਤੀ ਡੈਮੇਜ ਹੋ ਜਾਂਦੀ ਹੈ, ਲੰਗਸ ਡੈਮੇਜ ਹੋ ਜਾਂਦੇ ਆ, ਉਹਨਾਂ ਨੂੰ ਆਕਸੀਜਨ ਕੰਸੈਂਟਰੇਟਰ ਚਾਹੀਦੇ ਹੁੰਦੇ ਆ। ਅਸੀਂ free of cost, total free of cost ਇਹ ਸੇਵਾ ਕਰ ਰਹੇ ਹਾਂ। ਤੁਸੀਂ ਸਾਡੇ ਨਾਲ ਜ਼ਰੂਰ ਸਹਿਯੋਗ ਪਾ ਸਕਦੇ ਹੋ ਸਿਰਫ ਔਰ ਸਿਰਫ ਵੀਡੀਓ ਸ਼ੇਅਰ ਕਰਕੇ। ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਹਾਈ ਐਂਡ ਆਕਸੀਜਨ ਕੰਸੈਂਟਰੇਟਰ ਨੇ, ਟੋਟਲ ਫ੍ਰੀ ਆਫ ਕਾਸਟ ਸੇਵਾ ਕੀਤੀ ਜਾ ਰਹੀ ਹੈ। ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਪਲੀਜ਼। ਜਿੰਨੇ ਵੀ ਤੁਹਾਡੇ WhatsApp group ਹੈ, Instagram ਹੈ, Facebook ਹੈ, ਬਿਲਕੁਲ ਉਸ ਤੇ ਸ਼ੇਅਰ ਕਰਿਓ। ਆਥੈਂਟੀਕੇਟਡ ਵੀਡੀਓ ਹੈ, 23 ਜੁਲਾਈ 2022 ਨੂੰ ਰਿਕਾਰਡ ਕਰ ਰਹੇ ਹਾਂ। ਪੂਰੇ ਫਲੋਰ ਭਰੇ ਪਏ ਆ ਆਕਸੀਜਨ ਕੰਸੈਂਟਰੇਟਰਸ ਨਾਲ, 5 ਲੀਟਰ ਦੇ, 10 ਲੀਟਰ ਦੇ ਪੂਰੇ ਨੇ। ਤੁਸੀਂ ਜਿਹੜੇ ਮਰੀਜ਼ ਪੀਜੀਆਈ ਦੇ ਵਿੱਚ ਧੱਕੇ ਖਾ ਰਹੇ ਆ ਆਕਸੀਜਨ ਦੇ ਲਈ, ਜਿਹੜੇ ਮਰੀਜ਼ ਧੱਕੇ ਖਾ ਰਹੇ ਆ ਸੈਕਟਰ 32 ਦੇ ਵਿੱਚ ਹਸਪਤਾਲਾਂ ਦੇ ਵਿੱਚ, ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ, ਉਹ ਕਿੱਥੋਂ ਇੰਨੀ ਮਹਿੰਗੀ ਮਸ਼ੀਨਾਂ ਲੈ ਲੈਣ? 50-50 ਹਜ਼ਾਰ ਦੀਆਂ, 60-60 ਹਜ਼ਾਰ ਦੀਆਂ ਮਸ਼ੀਨਾਂ ਨੇ। ਪਲੀਜ਼ ਤੁਸੀਂ ਸਿਰਫ ਵੀਡੀਓ ਸ਼ੇਅਰ ਕਰਕੇ ਉਹਨਾਂ ਮਰੀਜ਼ਾਂ ਤੱਕ ਫੈਲਾਓ, ਉਹਨਾਂ ਦੇ ਫੋਨ ਤੱਕ ਪਹੁੰਚਾਓ। ਤੁਸੀਂ ਕਰ ਸਕਦੇ ਹੋ। ਪਲੀਜ਼ ਵੀਡੀਓ ਸ਼ੇਅਰ ਕਰਨਾ ਜ਼ਰੂਰ ਨਾ ਭੁੱਲਿਓ ਜੇ। ਇਹ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਤੁਸੀਂ ਡਾਇਰੈਕਟ ਸਹਿਯੋਗ ਕਰ ਰਹੇ ਹੋ। ਸੰਗਤ ਜੀ, ਇਹ ਸਾਰੀ ਸੇਵਾ oxygen concentrator the total free of cost ਚੱਲ ਰਹੀ ਹੈ। ਦਿਹਾੜੀਦਾਰ ਬੰਦਾ, ਰੇਹੜੀ ਵਾਲੇ ਦੇ ਬੰਦੇ, ਬੱਚੇ ਜਿਹੜੇ ਹੁੰਦੇ ਆ, ਉਹਨਾਂ ਨੂੰ ਪ੍ਰੋਬਲਮ ਪੈ ਜਾਂਦੀ ਹੈ, 5-5 ਹਜ਼ਾਰ ਰੁਪਏ ਕਿਰਾਇਆ ਹੈ। ਕਿੱਥੋਂ ਕਰਨ? ਇੱਥੇ ਸੇਵਾ ਟੋਟਲੀ ਫ੍ਰੀ ਆਫ ਕਾਸਟ ਚੱਲ ਰਹੀ ਹੈ। ਸਿਰਫ ਤੁਸੀਂ ਇੰਟਰਨੈਟ ਤੇ ਸਰਵ ਹਿਊਮੈਨਿਟੀ ਸਰਵ ਗੋਡ ਲਿਖਣਾ ਹੈ। ਨੰਬਰ ਤੁਹਾਨੂੰ ਪਤਾ ਹੀ ਹੈ, 9814119214। ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਜ਼ਰੂਰ ਸ਼ੇਅਰ ਕਰਿਓ।